I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗ੍ਰੇਵੀ ਸ਼ਾਹੀ ਪਨੀਰ। ਇਹਦੇ ਲਈ ਪਹਿਲਾਂ ਆਪਾਂ ਦਾਲਚੀਨੀ, ਜੀਰਾ, ਲੌਂਗ ਤੇ ਇਲਾਇਚੀਆਂ ਤੇ ਆਪਾਂ ਦੂਸਰੇ ਪਾਸੇ ਕੜਾਹੀ ਦੇ ਵਿੱਚ ਤੇਲ ਪਾ ਕੇ ਪਿਆਜ਼ ਭੁੰਨਣ ਵਾਸਤੇ ਛੱਡਤੇ ਸੀਗੇ ਜੀ ਬਰੀਕ ਬਰੀਕ ਕਰਕੇ। ਉਸ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ, ਅਦਰਕ ਲਸਣ ਦਾ ਪੇਸਟ ਪਾ ਲਿਆ ਇਹਦੇ ਵਿੱਚ ਜੀ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਤੇ ਉਹ ਆਪਣਾ ਦੇਖੋ ਪਿਆਜ਼ ਭੁੱਜ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਜਿਹੜਾ ਕਿ ਆਪਾਂ ਮੈਸ਼ ਕਰ ਲਿਆ ਸੀਗਾ, ਗ੍ਰਾਈਂਡਰ ਨਾਲ ਵੀ ਤੁਸੀਂ ਕਰ ਸਕਦੇ ਆ, ਆਪਾਂ ਉਹਦੇ ਵਿੱਚ ਵੀ ਪਾ ਕੇ ਮਤਲਬ ਜਮਾਂ ਬਰੀਕ ਬਰੀਕ ਆਪਾਂ ਮੈਸ਼ ਕਰ ਲਿਆ ਉਹਨੂੰ। ਤੇ ਹੁਣ ਆਪਾਂ ਉਹਦੇ ਪਿਆਜ਼ ਤੇ ਉਹਦੇ ਵਿੱਚ ਪਾ ਕੇ ਟਮਾਟਰ ਆਪਾਂ ਉਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਦੇਣਾ। ਉਸ ਤੋਂ ਬਾਅਦ ਆਪਾਂ ਪਹਿਲਾਂ ਪਾਵਾਂਗੇ ਨਮਕ। ਨਮਕ ਆਪਦੇ ਸਵਾਦ ਅਨੁਸਾਰ ਪਾਉਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਾਂਗੇ ਹਲਦੀ, ਜਿੰਨੀ ਕੁ ਤੁਸੀਂ ਨੋਰਮਲੀ ਘਰੇ ਵਰਤਦੇ ਆ। ਉਸ ਤੋਂ ਬਾਅਦ ਆਪਾਂ ਉਨੀ ਕੁ ਹਲਦੀ ਪਾ ਲਓ ਇਹਦੇ ਵਿੱਚ। ਫਿਰ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਲਾਲ ਮਿਰਚਾਂ, ਜਿੰਨੀਆਂ ਕੁ ਤੁਸੀਂ ਨੋਰਮਲੀ ਘਰ ਦੇ ਵਿੱਚ ਫੈਮਿਲੀ 'ਚ ਖਾਂਦੇ ਆ, ਉਨੀਆਂ ਕੁ ਆਪਾਂ ਨੋਰਮਲੀ ਤਰੀਕੇ ਨਾਲ ਲਾਲ ਮਿਰਚਾਂ ਵਿੱਚ ਪਾ ਲੈਂਦੇ ਹਾਂ ਜੀ। ਤੇ ਠੀਕ ਆ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਕੇ ਤੁਸੀਂ ਵੇਖੋ, ਇਸ ਦੇ ਵਿੱਚ ਆਪਾਂ ਮਲਾਈ ਜਾਂ ਕਰੀਮ ਕੁਝ ਵੀ ਪਾ ਸਕਦੇ ਹਾਂ, ਪਰ ਅਸੀਂ ਘਰ ਦੀ ਮਲਾਈ ਜਿਹੜੀ ਕਿ ਆਪਾਂ ਨੋਰਮਲੀ ਘਰਾਂ ਦੁੱਧ ਦੇ ਉੱਤੋਂ ਲੈਂਦੀ, ਅਸੀਂ ਉਹ ਮਲਾਈ ਯੂਜ਼ ਕੀਤੀ ਹੈ ਇਹਦੇ ਵਿੱਚ ਹੀ। ਤੇ ਤੁਸੀਂ ਕਰੀਮ ਵੀ ਪਾ ਸਕਦੇ ਹੋ। ਤੁਸੀਂ ਵੇਖੋ, ਮਲਾਈ ਆਪਾਂ ਚੰਗੀ ਤਰ੍ਹਾਂ ਨਾਲ ਘੋਲ ਲਈ ਆ। ਤੇ ਉਸ ਤੋਂ ਬਾਅਦ ਵੇਖੋ ਕਿੰਨਾ ਸੋਹਣਾ ਰੰਗ ਬਣ ਗਿਆ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਦਾਂਗੇ ਚਾਟ ਮਸਾਲਾ। ਤੇ ਆਪਾਂ ਇਹ ਦੋਨੇ ਮਸਾਲੇ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਹਿਲਾ ਲਾਂਗੇ। ਉਸ ਤੋਂ ਬਾਅਦ ਜਿਹੜੀ ਕਿ ਆਪਾਂ ਨੋਰਮਲੀ ਸੁੱਕੀ ਮੇਥੀ ਹੁੰਦੀ ਆ, ਆਪਾਂ ਉਹ ਪਾ ਦੇਣੀ ਆ। ਜ਼ਿਆਦਾਤਰ ਘਰਾਂ ਦੇ ਵਿੱਚ ਇਹ ਹੁੰਦੀ ਹੁੰਦੀ ਹੈ ਜੀ। ਤੇ ਫਿਰ ਆਪਾਂ ਇੱਕ ਪਾਸੇ ਕੜਾਹੀ ਦੇ ਵਿੱਚ ਘਿਓ ਪਾ ਕੇ ਆਪਾਂ ਜਿਹੜੇ ਕਿ ਪਨੀਰ ਹੁੰਦਾ ਉਹਨੂੰ ਆਪਾਂ ਪਹਿਲਾਂ ਫਰਾਈ ਕਰ ਲੈਣਾ ਤੇਲ ਦੇ ਵਿੱਚ। ਤੁਸੀਂ ਦੇਖੋ, ਆਪਾਂ ਚੰਗੀ ਤਰ੍ਹਾਂ ਨਾਲ ਉਹਨੂੰ ਜਿੰਨਾ ਟਾਈਮ ਕਿ ਆਪਣੇ ਪਨੀਰ ਬਰਾਊਨ ਨਹੀਂ ਹੋ ਜਾਂਦਾ, ਆਪਾਂ ਓਨਾ ਟਾਈਮ ਇਹਨੂੰ ਫਰਾਈ ਕਰਦੇ ਰਹਿਣਾ। ਫਿਰ ਉਸ ਤੋਂ ਬਾਅਦ ਜਿਹੜੀ ਗ੍ਰੇਵੀ ਸੀਗੀ, ਆਪਾਂ ਉਹਦੇ ਵਿੱਚ ਪਨੀਰ ਨੂੰ ਪਾ ਕੇ ਚੰਗੀ ਤਰ੍ਹਾਂ ਨਾਲ ਆਪਾਂ ਹਿਲਾ ਲੈਣਾ, ਜਿੰਨਾ ਟਾਈਮ ਆਪਣੇ ਕਿ ਪਨੀਰ ਦੇ ਟੁਕੜੇ ਸਾਰੇ ਕਿ ਗ੍ਰੇਵੀ ਦੇ ਨਾਲ ਲਿਬੜ ਨਹੀਂ ਜਾਂਦੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਣੀ ਪਾ ਲੈਣਾ ਥੋੜ੍ਹਾ ਜਿਹਾ, ਆਪਾਂ ਜ਼ਿਆਦਾ ਪਾਣੀ ਨਹੀਂ ਪਾਉਣਾ ਗਾ। ਦੋ ਕੌਲੀਆਂ ਪਾਣੀ ਦੀਆਂ ਪਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਦੇਣਾ 5-10 ਮਿੰਟ ਵਾਸਤੇ। ਤੇ ਜਦੋਂ ਆਪਣੀ ਗ੍ਰੇਵੀ, ਉਸ ਤੋਂ ਪਹਿਲਾਂ ਆਪਾਂ ਧਨੀਆ ਪਾ ਲੈਣਾ ਇਹਦੇ ਵਿੱਚ, ਉਸ ਤੋਂ ਢੱਕਣ ਤੋਂ ਪਹਿਲਾਂ। ਤੇ ਆਪਾਂ ਵੇਖੋ ਗ੍ਰੇਵੀ ਆਪਣੀ ਕਿੰਨੀ ਸੋਹਣੀ ਬਣ ਕੇ ਹੋ ਗਈ ਆ ਤਿਆਰ, ਤੇ ਆਪਣਾ ਸ਼ਾਹੀ ਪਨੀਰ ਤਿਆਰ ਹੋ ਗਿਆ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸੋ ਜੀ। ਆਪਣੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ। ਤੇ ਤੁਸੀਂ ਆਪਣੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਆਪਣੇ ਚੈਨਲ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।